ਪੀਐਮ ਸਾਹਿਬ ਦੇ ਦਸਤਾਰ ਜਿਹੜੀ ਬੰਨੀ ਸੀ, ਉਹ ਤੁਸੀਂ ਸਾਰਿਆਂ ਨੇ ਦੇਖਿਆ ਵੀ ਉਹ ਪਟਿਆਲਾ ਸ਼ਾਹੀ ਦਸਤਾਰ ਸੀਗੀ। ਮੈਂ ਪਟਿਆਲੇ ਦਾ ਹੀ ਜੰਮਪਲ ਹਾਂ ਤੇ ਮੈਨੂੰ ਮਹਿਲ ਦੇ ਵਿੱਚੋਂ ਹੀ ਫੋਨ ਆਇਆ ਸੀਗਾ ਦੋ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਮੈਂ ਜਾ ਕੇ ਉਹਨਾਂ ਦੇ ਅਗਲੇ ਦਿਨ ਦਸਤਾਰ ਸਜਾਈ ਸੀ। ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ ਦਸਤਾਰ ਦਾ ਟਰਬਨ ਸੈਂਟਰ ਚਲਾਉਂਦੇ ਨੂੰ। ਪਟਿਆਲਾ ਦੇ ਵਿੱਚ ਮੇਰਾ ਸੱਤ ਕਰਤਾਰ ਟਰਬਨ ਟ੍ਰੇਨਿੰਗ ਸੈਂਟਰ ਦੇ ਨਾਮ ਤੇ ਸੈਂਟਰ ਖੁੱਲਿਆ ਹੋਇਆ। ਬੀਬਾ ਜੀ ਸਾਡੇ ਵਾਰਡ 'ਚ ਕਈ ਵਾਰੀ ਮਤਲਬ ਵਿਕਾਸ ਕਾਰਜਾਂ ਵਾਸਤੇ ਆਉਂਦੇ ਰਹਿੰਦੇ ਸੀ ਤੇ ਉਹਨਾਂ ਨਾਲ ਮੇਰਾ ਸਰਕਲ ਬਣਿਆ ਹੋਇਆ ਸੀ। ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ, ਕਿਉਂਕਿ ਦੇਖੋ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੈ ਨਾ, ਤੇ ਉਹ ਮਤਲਬ ਬੜੇ ਡੀਸੈਂਟ ਜਿਹੇ ਪਰਸਨ ਨੇ, ਡਾਊਨ ਟੂ ਅਰਥ ਲੱਗੇ ਮੈਨੂੰ ਵੀ ਮਿਲਣ ਦੇ ਵਿੱਚ।
ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲ ਦੁਆ, ਤੁਸੀਂ ਦੇਖ ਰਹੇ ਹੋ summer news. ਇਸ ਟਾਈਮ ਅਸੀਂ ਮੌਜੂਦ ਹਾਂ ਸ਼ਾਹੀ ਸ਼ਹਿਰ ਪਟਿਆਲਾ ਵਿੱਚ। ਪਿਛਲੇ ਦਿਨੀ ਭਾਜਪਾ ਦੇ ਜਿਹੜੇ ਕੈਂਡੀਡੇਟ ਨੇ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੇ ਹੱਕ ਵਿੱਚ ਉਹਨਾਂ ਦੇ ਪ੍ਰਚਾਰ ਲਈ ਪੀਐਮ ਨਰਿੰਦਰ ਮੋਦੀ ਜੀ ਉਰੇ ਆਏ ਸਨ ਔਰ ਤੁਸੀਂ ਦੇਖਿਆ ਹੋਣਾ ਤਸਵੀਰਾਂ 'ਚ ਉਹਨਾਂ ਨੇ ਜਿਹੜੀ ਪੱਗ ਬੰਨੀ ਹੋਈ ਸੀਗੀ, ਜਿਹੜੀ ਕਿ ਉਹ ਪੱਗ ਜਿਹੜੀ ਕਿੱਥੋਂ ਬਣਵਾਈ ਸੀ ਉਹਨਾਂ ਨੇ, ਤੇ ਉਹ ਸਾਡੇ ਇਸ ਨਾਲ ਸ਼ਖਸ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਅਹ ਕੀ ਕਹਿਣਾ ਚਾਹੁੰਦੇ ਨੇ ਔਰ ਕਿਵੇਂ ਇਹਨਾਂ ਨਾਲ ਇਹਨਾਂ ਟਾਈ ਅਪ ਹੋਇਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ, ਪਹਿਲਾਂ ਤੁਹਾਡਾ ਸਵਾਗਤ ਹੈ ਜੀ, ਤੁਸੀਂ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ। ਤੇ ਭਾਜੀ ਮੈਂ ਪੀਐਮ ਸਾਹਿਬ ਦੇ ਦਸਤਾਰ ਜਿਹੜੀ ਬੰਨੀ ਸੀ, ਉਹ ਤੁਸੀਂ ਸਾਰਿਆਂ ਨੇ ਦੇਖਿਆ ਵੀ ਉਹ ਪਟਿਆਲਾ ਸ਼ਾਹੀ ਦਸਤਾਰ ਸੀਗੀ। ਤੇ ਜਿੱਦਾਂ ਕਿ ਮੇਰੇ ਪੁਰਾਣੇ ਰਿਲੇਸ਼ਨ ਹੈਗੇ ਨੇ, ਮੈਂ ਪਟਿਆਲੇ ਦਾ ਹੀ ਜੰਮਪਲ ਹਾਂ ਤੇ ਮੈਨੂੰ ਮਹਿਲ ਦੇ ਵਿੱਚੋਂ ਹੀ ਫੋਨ ਆਇਆ ਸੀਗਾ ਦੋ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਮੈਂ ਜਾ ਕੇ ਉਹਨਾਂ ਦੇ ਅਗਲੇ ਦਿਨ ਦਸਤਾਰ ਸਜਾਈ ਸੀ।
ਹੁਣ ਗੱਲ ਕੀਤੀ ਜਾਵੇ ਕਿਵੇਂ ਤੁਹਾਡੇ ਟਾਈ ਅਪ ਵਿੱਚ ਮਹਿਲ ਵਿੱਚ, ਕੀ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਨੂੰ, ਕਿ ਮਹਿਲ ਵਾਲਿਆਂ ਨੇ ਤੁਹਾਨੂੰ ਓਪਰਚੁਨਿਟੀ ਕੀਤਾ ਕਿ ਹਾਂ ਕਿ ਤੁਸੀਂ ਬੰਨੋ, ਕਿ ਕਾਫੀ ਟਾਈਮ ਤੋਂ ਤੁਸੀਂ ਟਾਈ ਅਪ ਸੀਗੇ ਜਾਂ ਕਿਵੇਂ?
ਭਾਜੀ ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ ਦਸਤਾਰ ਦਾ ਟਰਬਨ ਸੈਂਟਰ ਚਲਾਉਂਦੇ ਨੂੰ। ਪਟਿਆਲਾ ਦੇ ਵਿੱਚ ਮੇਰਾ ਸੱਤ ਕਰਤਾਰ ਟਰਬਨ ਟ੍ਰੇਨਿੰਗ ਸੈਂਟਰ ਦੇ ਨਾਮ ਤੇ ਸੈਂਟਰ ਖੁੱਲਿਆ ਹੋਇਆ, ਜਿਹਦੇ 'ਚ ਮੈਂ ਅਕਸਰ ਦਸਤਾਰਾਂ ਵੀ ਸਿਖਾਉਂਦਾ ਤੇ ਧਾਰਮਿਕ ਸਮਾਗਮਾਂ ਦੇ ਉੱਤੇ ਮੈਂ ਕੈਂਪ ਵੀ ਲਗਾਉਂਦਾ ਹੈਗਾ। ਤੇ ਸ਼ਹਿਰ ਦੇ 'ਚ ਹੋਣ ਕਰਕੇ ਮੈਂ ਜਿੱਦਾਂ ਕਿ ਬੀਬਾ ਜੀ ਸਾਡੇ ਵਾਰਡ 'ਚ ਕਈ ਵਾਰੀ ਮਤਲਬ ਵਿਕਾਸ ਕਾਰਜਾਂ ਵਾਸਤੇ ਆਉਂਦੇ ਰਹਿੰਦੇ ਸੀ ਤੇ ਉਹਨਾਂ ਨਾਲ ਮੇਰਾ ਸਰਕਲ ਬਣਿਆ ਹੋਇਆ ਸੀ। ਇਸ ਕਰਕੇ ਜਦੋਂ ਪੀਐਮ ਸਾਹਿਬ ਨੇ ਪਟਿਆਲੇ ਆਉਣਾ ਸੀਗਾ ਤੇ ਉਹਨਾਂ ਨੇ ਮੈਨੂੰ ਫੋਨ ਕਰਕੇ ਉਹਨਾਂ ਦੇ ਦਫ਼ਤਰ 'ਚ, ਮਤਲਬ ਮਹਿਲ 'ਚ ਹੀ ਫੋਨ ਆਇਆ ਮੈਨੂੰ, ਤੇ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਸੀਗਾ। ਉਸ ਤੋਂ ਬਾਅਦ ਜੋ ਪ੍ਰੋਟੋਕੋਲ ਹੁੰਦਾ, ਵੈਰੀਫਿਕੇਸ਼ਨ ਵਗੈਰਾ ਜੋ ਵੀ ਸਾਰਾ ਕੁਝ ਹੋਈ ਸੀਗੀ। ਤੇ ਉਹ ਤੋਂ ਬਾਅਦ ਪੀਐਮ ਸਾਹਿਬ ਜਦੋਂ ਪੋਲੋ ਗਰਾਊਂਡ 'ਚ ਆਏ ਸੀਗੇ, ਵਾਈ ਪੀ ਐਸ ਉਹਨਾਂ ਨੇ ਜਦੋਂ ਜਹਾਜ਼ ਨੇ ਲੈਂਡ ਕੀਤਾ ਸੀਗਾ, ਤੇ ਜਿੱਥੇ ਉਹਨਾਂ ਦਾ ਸਟੇਜ ਲੱਗੀ ਹੋਈ ਸੀਗੀ, ਜਿੱਥੇ ਉਹਨਾਂ ਦੀ ਰੈਲੀ ਸੀਗੀ, ਰੈਲੀ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਇੱਕ ਰੂਮ ਬਣਿਆ ਹੋਇਆ ਸੀ। ਉਸ ਰੂਮ ਦੇ ਵਿੱਚ ਮੈਂਨੇ ਪੀਐਮ ਸਾਹਿਬ ਦੇ ਪਟਿਆਲਾ ਸ਼ਾਹੀ ਦਸਤਾਰ ਸਜਾਈ ਸੀ।
ਅਹ ਬਿਲਕੁਲ, ਜਦੋਂ ਤੁਸੀਂ ਦਸਤਾਰ ਸਜਾ ਰਹੇ ਹੋਗੇ ਤਾਂ ਉਹਨਾਂ ਦਾ ਕਿੱਦਾਂ ਦਾ ਚਿਹਰੇ ਦੀ ਰੌਣਕ ਸੀਗੀ ਜਾਂ ਕੀ ਉਹਨਾਂ ਦੇ ਮਨ ਚ ਆਇਆ ਸੀ ਜਦੋਂ ਪੱਗ ਬੰਨ੍ਹ ਕੇ, ਪੱਗ ਵਾਰ ਕਹਿੰਦੇ ਆ ਕਿਆ ਗੱਲਬਾਤ ਹੈ, ਘੈਂਟ ਬਣਦੀ, ਉਵੇਂ ਕੁਛ ਖੁਦ ਇੱਦਾਂ ਦਾ ਕੁਛ?
ਅਹ ਭਾਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ, ਬਟ ਉਹ ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ, ਕਿਉਂਕਿ ਦੇਖੋ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੈ ਨਾ, ਤੇ ਉਹ ਮਤਲਬ ਬੜੇ ਡੀਸੈਂਟ ਜਿਹੇ ਪਰਸਨ ਨੇ, ਡਾਊਨ ਟੂ ਅਰਥ ਲੱਗੇ ਮੈਨੂੰ ਵੀ ਮਿਲਣ ਦੇ ਵਿੱਚ। ਹਰ ਬੰਦੇ ਦਾ ਆਪੋ ਆਪਣਾ ਸੁਭਾਅ ਹੁੰਦਾ। ਤੇ ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਪਹਿਲੀ ਵਾਰੀ ਉਹਨਾਂ ਦੇ ਦਸਤਾਰ ਸਜਾਉਣ ਲੱਗਿਆ, ਤੇ ਆਪਾਂ ਨੋਰਮਲ ਪੱਗ ਬੰਨ੍ਹਦੇ ਹਾਂ, ਉਹਦਾ ਜਿਹੜਾ ਸਾਈਜ਼ ਹੁੰਦਾ ਉਹ ਸਾਢੇ ਸੱਤ ਮੀਟਰ ਹੁੰਦਾ, ਤੇ ਜੇ ਆਪਾਂ ਪੰਜ ਲੜੀ ਦਸਤਾਰ ਬੰਨ੍ਹਦੇ ਹਾਂ, ਉਹਦਾ ਸਾਈਜ਼ ਹੁੰਦਾ ਛੇ ਮੀਟਰ। ਤੇ ਜਿਹੜੀ ਨਰਿੰਦਰ ਮੋਦੀ ਜੀ ਦੇ ਮੈਂ ਉਸ ਦਿਨ ਦਸਤਾਰ ਸਜਾਈ ਸੀ, ਉਹਦਾ ਸਾਈਜ਼ ਸੀਗਾ ਸੱਤ ਪੁਆਇੰਟ ਅੱਸੀ, ਮਤਲਬ ਕਿ ਇੱਕ ਆਮ ਪੱਗ ਨਾਲ ਵੀ ਪੰਦਰਾਂ ਵੀਹ ਪੁਆਇੰਟ ਅੱਪ ਸੀਗੀ। ਕਿਉਂਕਿ ਮੈਨੂੰ ਇਹ ਸੀ ਵੀ ਉਹ ਪਟਿਆਲੇ ਆ ਰਹੇ ਨੇ ਤੇ ਉਹਨਾਂ ਦੇ ਉੱਤੇ ਜਿਹੜੀ ਦਸਤਾਰ ਸੀਸ ਤੇ ਬੰਨ੍ਹੀ ਜਾਵੇ, ਘੱਟੋ ਘੱਟ ਉਹ ਪਟਿਆਲਾ ਸ਼ਾਹੀ ਹੋਵੇ, ਤੇ ਪਟਿਆਲਾ ਸ਼ਾਹੀ ਪੱਗ ਜਿਹੜੀ ਪ੍ਰੋਪਰ ਹੈ ਉਹ ਸਾਢੇ ਸੱਤ ਤੋਂ ਥੋੜ੍ਹੀ ਜਿਹੀ ਵੱਧ ਹੀ ਵਧੀਆ ਲੱਗਣੀ ਸੀ। ਤੇ ਉਹਨਾਂ ਨੂੰ ਜਦੋਂ ਮਿਲਿਆ ਤੇ ਉਹਨਾਂ ਦਾ ਸੁਭਾਅ ਬਹੁਤ ਵਧੀਆ ਸੀਗਾ, ਤੇ ਉਹ ਕੁਝ ਕੁ ਗੱਲਾਂ ਜਿਹੜੀਆਂ ਮੈਨੂੰ ਯਾਦ ਰਹਿਣਗੀਆਂ ਜਿਹੜੀਆਂ ਉੱਥੇ ਹੋਈਆਂ ਨੇ, ਉਹਨਾਂ ਵਿੱਚੋਂ ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਾਂਗਾ। ਤੇ ਜਦੋਂ ਮੈਂ ਉਹਨਾਂ ਦੀ ਦਸਤਾਰ ਸਜਾਉਣ ਲੱਗਿਆ, ਤੇ ਆਪਾਂ ਨੋਰਮਲ ਜਦ ਅਕਸਰ ਲੜ ਮੂੰਹ 'ਚ ਪਾ ਕੇ ਫਿਰ ਪੱਗ ਬੰਨ੍ਹਦੇ ਹਾਂ, ਤੇ ਮੈਂ ਉਹਨਾਂ ਨੂੰ ਪਹਿਲਾ ਲੜ ਪਕੜਾਇਆ ਤੇ ਉਹਨਾਂ ਨੇ ਐਜ਼ it is ਹੀ ਪਕੜ ਕੇ ਦਸਤਾਰ ਸਜਵਾਈ, ਤੇ ਮੈਂ ਉਹਨਾਂ ਦੇ ਖੜ੍ਹ ਕੇ ਦਸਤਾਰ ਬੰਨ੍ਹੀ, ਜਿਹੜੀ ਵਧੀਆ ਸੀਗੀ ਗੱਲ। ਤੇ ਜਦੋਂ ਮੈਂ ਪੱਗ ਬੰਨ੍ਹ ਰਿਹਾ ਸੀ ਤੇ ਆਖਰੀ ਲੜ ਤੇ ਜਦੋਂ ਮੈਂ ਪਹੁੰਚਿਆ, ਤੇ ਉਸ ਸਮੇਂ ਰੂਮ ਦੇ ਵਿੱਚ ਦੋ ਉਹਨਾਂ ਦੇ ਨਾਲ ਸਿਕਿਉਰਿਟੀ ਗਾਰਡ ਸੀਗੇ ਤੇ ਇੱਕ ਮੇਰੇ ਨਾਲ ਐਮ ਐਲ ਏ ਸੀਗੇ ਬਰਾੜ ਸਾਹਿਬ ਆਪਣਾ ਰਾਜਸਥਾਨ ਤੋਂ। ਤੇ ਉਸ ਸਮੇਂ ਉਹਨਾਂ ਦੇ ਸਿਕਿਉਰਿਟੀ ਗਾਰਡ ਨੇ ਜਦੋਂ ਮੈਂ ਲਾਸਟ ਲੜ ਲਗਾ ਰਿਹਾ ਸੀ ਤਾਂ ਉਸਨੇ ਉਸ ਪੱਗ ਨੂੰ ਦੇਖ ਕੇ ਮੇਰੀ ਤਾਰੀਫ ਕੀਤੀ ਵੀ ਇਹ ਲੜਕਾ ਤੁਸੀਂ ਕਿੱਥੋਂ ਲੈ ਕੇ ਆਏ ਹੋ, ਵੀ ਇੰਨੇ ਘੱਟ ਟਾਈਮ ਦੇ ਵਿੱਚ ਪੰਜ ਮਿੰਟ ਦੇ ਵਿੱਚ ਇਸ ਲੜਕੇ ਨੇ ਏਡੀ ਸਾਫ਼ ਪੱਗ ਬੰਨ੍ਹ ਦਿੱਤੀ। ਤੇ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਸੀ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕੀਤਾ। ਤੇ
ਗੱਲ ਕੀਤੀ ਜਾਵੇ, ਤੁਸੀਂ ਉਹਨਾਂ ਨੂੰ ਪਹਿਲਾਂ ਦੱਸਿਆ ਹੋਊਗਾ ਕਿ ਹਾਂ ਕਿੰਨੇ ਮੀਟਰ ਪੱਗ ਚਾਹੀਦੀ ਹੈ, ਜਾਂ ਉਹਨਾਂ ਨੂੰ ਆਲਰੇਡੀ ਪਤਾ ਸੀ ਜਾਂ ਕਿਵੇਂ? ਤੁਸੀਂ ਪਹਿਲਾਂ ਕੁਛ ਦੱਸਿਆ ਹੀ ਹੋਣਾ ਜਾਂ ਇਹ ਵਾਲੀ ਫਲਾਣੀ ਪੱਗ ਹੈਗੀ ਇੰਨੇ ਮੀਟਰ ਆਊਗੀ ਹੈ, ਇਹ ਰੂਬੀਆ ਵੈਲ ਹੁੰਦੀ ਹੈ, ਫਲਾਣੀ ਫਲਾਣੀ ਜਿਹੜੀ ਹੁੰਦੀ ਕੁਆਂਟੀਟੀ ਹੁੰਦੀ ਕੁਆਂਟੀਟੀ ਹੁੰਦੀ ਹੈ।
ਭਾਈ, ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਪੀ ਐਮ ਸਾਹਿਬ ਦੇ ਮੈਂ ਦਸਤਾਰ ਸਜਾਉਣ ਜਾਣਾ, ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਨਾਂ ਦੇ ਕਿਹੜਾ ਸਾਈਜ਼ ਬੈਟਰ ਲੱਗੂਗਾ। ਫਿਰ ਮੈਂ ਨੈੱਟ ਦੇ ਉੱਤੇ ਉਹਨਾਂ ਦੀ ਫੋਟੋਗ੍ਰਾਫਸ ਦੇਖੀਆਂ ਸੀਗੀਆਂ ਵੀ ਅੱਜ ਤੱਕ ਉਹਨਾਂ ਨੇ ਜਿੰਨੀਆਂ ਵੀ ਦਸਤਾਰਾਂ ਬੰਨੀਆਂ ਨੇ, ਮਤਲਬ ਜਿੰਨੀਆਂ ਵੀ ਬੰਨੀਆਂ ਨੇ, ਉਹ ਜ਼ਿਆਦਾਤਰ ਉਹਨਾਂ ਦੇ ਕਈ ਵਾਰੀ ਪੱਗ 'ਚ ਫਿਫਟੀ ਨਹੀਂ ਹੁੰਦੀ ਸੀ ਜਾਂ ਫਿਰ ਉਹ ਪੱਗ ਹੀ ਪੰਜ ਲੜੀ ਹੁੰਦੀ ਸੀ। ਤੇ ਮੇਰੇ ਮਨ 'ਚ ਇਹ ਸੀਗਾ ਵੀ ਜਿਹੜੀ ਸਾਡੀ ਦਸਤਾਰ ਹੈ ਸਭ ਤੋਂ ਵੱਡੀ ਚੀਜ਼ ਹੈ, ਹੈ ਨਾ, ਗੁਰੂ ਵੱਲੋਂ ਮਿਲੀ ਹੋਈ ਦਾਤ ਹੈ, ਤੇ ਜੇ ਆਪਾਂ ਇਹ ਕਿਸੇ ਦੇ ਵੀ ਸੀਸ 'ਤੇ ਸਜਾਉਂਦੇ ਹਾਂ ਤੇ ਉਹਦੀ ਜਿਹੜੀ ਲੁੱਕ ਹੈ ਉਹ ਬਹੁਤ ਵਧੀਆ ਦਿਖਣੀ ਚਾਹੀਦੀ ਹੈ। ਤੇ ਉਹ ਤੋਂ ਬਾਅਦ ਹੀ ਸਾਡੇ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਤੇ ਜੇ ਮੈਂ ਇਹਨਾਂ ਦੇ ਸਿਰ 'ਤੇ ਦਸਤਾਰ ਸਜਾਉਣ ਦਾ ਮੈਨੂੰ ਮੌਕਾ ਮਿਲਿਆ, ਤੇ ਉਹ ਦਸਤਾਰ ਦੇਖੋ ਵਰਲਡ ਲੈਵਲ ਤੱਕ ਲੋਕਾਂ ਨੇ ਦੇਖੀ, ਤੇ ਮੈਨੂੰ ਇਸ ਗੱਲ ਦਾ ਪਤਾ ਸੀ ਉਹ ਦਸਤਾਰ ਵਰਲਡ ਲੈਵਲ ਤੱਕ ਦੇਖੀ ਜਾਣੀ ਹੈ, ਤੇ ਘੱਟੋ ਘੱਟ ਦਸਤਾਰ ਏਡੀ ਸੋਹਣੀ ਸਜਾਈ ਜਾਵੇ ਤਾਂ ਜੋ ਉਹਨਾਂ ਨੂੰ ਦੇਖ ਕੇ ਹੋਰ ਲੋਕਾਂ ਨੂੰ ਵੀ ਦਸਤਾਰ ਬੰਨ੍ਹਣ ਦਾ ਸ਼ੌਂਕ ਪੈਦਾ ਹੋਵੇ। ਤੇ ਉਹਨਾਂ ਦੇ ਜਿਹੜੀ ਮੈਂ ਦਸਤਾਰ ਦਾ ਜੋ ਸਾਈਜ਼ ਤੁਸੀਂ ਮੈਨੂੰ ਜਿਵੇਂ ਦੱਸਿਆ, ਮੈਂ ਉਹਨਾਂ ਨੂੰ ਦੋ ਦਿਨ ਪਹਿਲਾਂ ਦੱਸਤਾ ਸੀ ਵੀ ਉਹਨਾਂ ਦੇ ਘੱਟੋ ਘੱਟ ਇਸ ਸਾਈਜ਼ ਦੀ ਦਸਤਾਰ ਸੱਤ ਪੁਆਇੰਟ ਅੱਸੀ ਹੀ ਬੈਟਰ ਲੱਗੂਗੀ।
ਹੁਣ ਗੱਲ ਕੀਤੀ ਜਾਵੇ ਨਰਿੰਦਰ ਮੋਦੀ ਤੋਂ ਬਾਅਦ, ਇਸ ਤੋਂ ਇਲਾਵਾ ਤੁਸੀਂ ਹੋਰ ਵੀ ਕੋਈ ਪੰਜਾਬੀ ਇੰਡਸਟਰੀ ਜਾਂ ਕੋਈ ਇਸ ਤੋਂ ਬਾਅਦ ਦੇ ਲੋਕਾਂ ਦੇ ਜਿਹੜੇ ਹੈਗੇ ਆ ਪੱਗ ਵਗੈਰਾ ਬੰਨੀ?
ਜੀ ਭਾਜੀ, ਜਿਵੇਂ ਤੁਸੀਂ ਪੋਲੀਟੀਸ਼ੀਅਨ ਦੀ ਗੱਲ ਕਰੋਗੇ, ਨਰਿੰਦਰ ਮੋਦੀ ਸਾਹਿਬ ਤੋਂ ਪਹਿਲਾਂ ਮੈਂ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਦੇ ਵਿਆਹ ਦੇ ਉੱਤੇ ਮੈਂ ਉਹਨਾਂ ਦੀ ਫੈਮਿਲੀ ਦੇ ਉੱਤੇ ਉਹਨਾਂ ਦੀ ਫੈਮਿਲੀ ਦੇ ਸਾਰਿਆਂ ਦੇ ਦਸਤਾਰਾਂ, ਉਹਨਾਂ ਦੇ ਜੀਜਾ ਜੀ ਦੇ, ਭਾਂਜਿਆਂ ਦੇ, ਸਾਰਿਆਂ ਦੇ ਬੰਨ੍ਹ ਕੇ ਆਇਆ ਸੀਗਾ ਜੀ ਮੈਂ। ਅਤੇ ਉਹ ਤੋਂ ਬਾਅਦ ਜੇ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਪੰਜਾਬੀ ਇੰਡਸਟਰੀ ਦੇ ਪੰਜਾਬੀ ਇੰਡਸਟਰੀ ਦੇ ਸਭ ਤੋਂ ਵੱਡੇ ਬੋਹੜ ਸਿੰਗਰ ਗੁਰਦਾਸ ਮਾਨ ਸਾਹਿਬ ਦੇ ਮੈਂ ਪਹਿਲਾਂ ਪੰਜਾਬ ਗਾਣੇ ਦੇ ਵਿੱਚ ਦਸਤਾਰ ਸਜਾਈ ਸੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਦੇ ਵਿਆਹ ਦੇ ਉੱਤੇ ਗੁਰਿਕ ਮਾਨ ਜੀ ਦੇ ਅਤੇ ਫਿਰ ਗੁਰਦਾਸ ਮਾਨ ਸਾਹਿਬ ਦੇ। ਉਹ ਤੋਂ ਇਲਾਵਾ ਮੈਂ ਰਣਜੀਤ ਬਾਵਾ ਜੀ ਦੇ, ਦਿਲਪ੍ਰੀਤ ਢਿੱਲੋਂ ਜੀ ਦੇ, ਗੁਲਜ਼ਾਰ ਚਹਿਲ ਜੀ ਦੇ ਅਤੇ ਬਾਲੀਵੁੱਡ ਦੇ ਵਿੱਚ ਮੈਂ ਕਰਨ ਗਰੋਵਰ ਜੀ ਦੀ ਵੈਡਿੰਗ ਹੋਈ ਸੀ ਪਿਛਲੇ ਸਾਲ, ਉਹਨਾਂ ਦੀ ਦਸਤਾਰ ਸਜਾਈ ਸੀ ਅਤੇ ਵਿਨੇਪਾਲ ਬੁੱਟਰ ਦੇ, ਦਿਲਜੀਤ ਦੋਸਾਂਝ ਜੀ ਦੇ, ਐਮੀ ਵਿਰਕ ਜੀ ਦੇ, ਹੋਰ ਵੀ ਕਈ ਕਲਾਕਾਰਾਂ ਦੇ ਮੈਂ ਦਸਤਾਰ ਨੂੰ ਮੈਨੂੰ ਦਸਤਾਰ ਸਜਾਉਣ ਦਾ ਮੌਕਾ ਉਸ ਪਰਮਾਤਮਾ ਵੱਲੋਂ ਮਿਲਿਆ।
ਅਹ ਬਿਲਕੁਲ ਅਹ ਤੁਹਾਡੀ ਖਾਲਸਾ ਜੀ ਨਾਲ ਗੱਲ ਕਰੀਏ, ਜਿਨ੍ਹਾਂ ਨੇ ਅਹ ਸਿਰਫ ਪੀਐਮ ਨਰਿੰਦਰ ਮੋਦੀ ਜੀ ਹੀ ਨਹੀਂ, ਉਹਨਾਂ ਤੋਂ ਇਲਾਵਾ ਹੋਰ ਕਾਫੀ ਜਿਹੜੇ ਕਲਾਕਾਰ ਨੇ ਜਾਂ ਭਗਵੰਤ ਮਾਨ ਜੀ ਦੇ ਜਿਹੜੀ ਖੁਦ ਦੀ ਵੈਡਿੰਗ ਸੀ, ਉਹਨਾਂ ਦੇ ਪਰਿਵਾਰ ਜਿਹੜਾ ਹੈਗਾ ਜਿਹੜਾ ਪੱਗ ਬੰਨ੍ਹ ਕੇ ਜਿਹੜਾ ਇੱਕ ਕਹਿੰਦੇ ਟੋਰ ਪੱਗ ਦੀ ਉਹ ਸਜਾਈ ਹੈ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਕਮਲ ਦੁਆ, ਪਟਿਆਲਾ।